ਗਮਾਰੇ ਚੰਗੇ ਗੰਗਾ ਨਾ ਇੱਥੇ ਆਹੀ ਗਮਾਰੇ। ਫਸਲ ਦਾ ਬਦਲਾਅ ਵੀ ਹੁੰਦਾ ਦਿਖਾਵਾਂਗੇ। ਤੇ ਚੱਲ ਪਿਆ ਓਏ।
ਚੱਲ ਪਿਆ ਓਏ।
ਤੇ ਪਾਣੀ ਤੋਂ ਬਿਨਾ ਮੂੰਗੀ ਹੁੰਦੀ ਆ ਨਾ ਇਹ।
बारिश पे है तो बरसात अच्छी होगी तो अच्छी हो जाएगी।
ਠੀਕ। ਰਾਜਸਥਾਨ ਆਪਾਂ ਕਹਿ ਨਹੀਂ ਸਕਦੇ ਵੀ ਆਪਾਂ ਰਾਜਸਥਾਨ ਦੇ ਏਰੀਆ ਦੇ ਵਿੱਚ ਫਿਰਦੇ ਆ ਨਾ। ਉਧਰਲੇ ਪਾਸੇ ਰਹਿ ਜਾਂਦਾਗਾ ਆਪਣੇ ਗੁੱਗਾ ਮੈੜੀ। ਨੰਗਲ ਡੈਮ ਬਣ ਰਿਹਾ ਮਿੱਤਰੋ, ਨੰਗਲ ਡੈਮ ਹਰਿਆਣੇ ਦਾ ਲਾ ਲਓ ਲਾਸਟ ਪਿੰਡ ਆ ਹਨਾ ਇਹ। ਇਦੋਂ ਬਾਅਦ ਚ ਰਾਜਸਥਾਨ ਐਂਟਰ ਹੋ। ਨਾਲੀ ਦੇ ਤੁਹਾਨੂੰ ਕਰਾ ਦਈਏ ਦਰਸ਼ਨਾਂ। ਤਾਂ ਹਾਂਜੀ ਮਿੱਤਰੋ, ਤਾਂ ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦੇ ਬਲੌਗ 'ਚ ਤੁਹਾਨੂੰ ਲੈ ਕੇ ਚੱਲਦੇ ਆਂ ਗੁੱਗਾ ਮੈੜੀ, ਜਿੱਥੇ ਕਿ ਹਨਾ ਮਹੀਨਾ ਮੇਲਾ ਚੱਲਦਾ ਹੁੰਦਾਗਾ ਤੇ ਰਾਜਸਥਾਨ ਦੇ ਵਿੱਚ ਪੈਂਦਾਗਾ ਹਨੂਮਾਨਗੜ੍ਹ ਦੇ ਸ਼ਹਿਰ ਦੇ ਵਿੱਚ। ਤੇ ਬਾਕੀ ਜੁੜੇ ਰਹੋ ਬਲੌਗ ਦੇ ਨਾਲ ਆਪਣੇ ਦੇ ਨਾਲ ਐਂਡ ਤੱਕ ਤੇ ਤੁਹਾਡੀਆਂ ਲਵਾਉਣੀਆਂ ਰੌਣਕਾਂ। ਤੇ ਧੰਨਵਾਦ ਤੁਹਾਡਾ ਆਪਣੀ ਵੀਡੀਓ ਤੇ ਕਲਿੱਕ ਕਰਨ ਲਈ। ਤੇ ਚੱਲਦੇ ਆਪਣੇ ਨਾਲ ਸਾਥੀ ਆਪਣਾ ਭਾਈ ਬਲੌਗਰ ਆਪਣੇ ਪਿੰਡ ਵਾਲਾ ਹਨਾ ਨਿਰਮਲ ਸਿੰਘ ਕਾਲਾ, ਤੇ ਵਕੀਲ ਜਾਂਦਾ ਉਧਰ ਬਾਈ ਆਪਣੇ ਨਾਲ, ਤੇ ਇੱਧਰ ਨੇ ਆਪਣੇ ਪਾਸੇ ਜੱਜ, ਇਹ ਹੈਗਾ ਜੱਜ ਆਪਣਾ, ਠੀਕ ਆ।
ਅੱਛਾ, ਜੱਜ ਜੱਜ।
ਤੇ ਸਾਡਾ ਅੱਜ ਪਲਾਨ ਐ ਨਹੀਂ ਸੀ ਬਾਈ, ਸਵੇਰੇ ਕਣੀਆਂ ਆਈ ਜਾਂਦੀਆਂ ਸੀ, ਮੀਂਹ ਆਈ ਜਾਂਦਾ ਸੀਗਾ, ਪਰ ਮੌਕੇ ਤੇ ਪਲਾਨ ਸਾਡਾ ਬਣ ਗਿਆ। ਕਹਿੰਦੇ ਬਈ ਜਾਣਾ ਹੀ ਜਾਣਾ ਆ, ਜੱਜ ਤੇ ਵਕੀਲ ਹੀ ਨਹੀਂ ਲੋਟ ਆਏ ਸਾਥੋਂ ਹੈ।
ਹਾਂ, ਇਹਨਾਂ ਦੇ ਕਰਕੇ ਜਾਣਾ ਪੈ ਗਿਆ ਸਾਨੂੰ ਇਹਨਾਂ ਕਰਕੇ।
ਹਾਂ, ਪਰ ਕੋਈ ਗੱਲ ਨਹੀਂ, ਕਹਿੰਦੇ ਅੱਜ ਮੌਸਮ ਹੈਗਾ ਪੂਰਾ ਟਰੈਵਲ ਕਰਨ ਵਾਲਾ ਤੇ ਵਿਹਲੇ ਸੀਗੇ ਨਾਲੇ ਤਾਂ, ਤੇ ਨਾਲੇ ਅੱਜ ਮੌਸਮ ਪੂਰਾ ਘੈਂਟ ਆ, ਤੁਹਾਨੂੰ ਦੇਖ ਹੀ ਲਿਆ ਪਹਿਲਾਂ।
ਠੀਕ ਆ, ਹਾਂ, ਵਿਹਲੇ ਸੀਗੇ ਤੇ ਦਰਸ਼ਨ ਮੇਲੇ ਕਰਿਓ ਬਾਬੇ ਦੇ ਲਾਜ਼ਮੀ ਆ।
ਹਾਂ, ਤੇ ਬਾਕੀ ਰਾਜਸਥਾਨ ਦਾ ਤੁਹਾਨੂੰ ਦਿਖਾਉਣੇ ਆ ਵਿਊ। ਜੁੜੇ ਰਹੋ ਵਲੌਗ ਦੇ ਨਾਲ ਤੇ ਐਂਡ ਤੱਕ ਆਪਣਾ ਵਲੌਗ ਜ਼ਰੂਰ ਦੇਖਣਾ। ਲੋ ਵੀ ਸੱਜਣੋ, ਤੇ ਪਾਤੇ ਆਪਾਂ ਚਾਲੇ, ਤੇ ਚਾਲੇ ਕਿੱਧਰ ਨੂੰ ਪਾਏ ਆ, ਬਸ ਬਲੌਗ ਦੇ ਨਾਲ ਤੁਸੀਂ ਜੁੜੇ ਰਹੋ ਤੇ ਬਾਕੀ ਤੁਹਾਨੂੰ ਦੱਸਦੇ ਆ ਆਪਾਂ ਅੱਗੇ ਗੱਲਬਾਤ ਜਾ ਕੇ। ਤੇ ਬੰਦੇ ਵੀ ਤੁਹਾਨੂੰ ਦਿਖਾਉਣੇ ਆ ਆਪਣੇ ਨਾਲ ਕਿਹੜੇ ਕਿਹੜੇ ਜਾਂਦੇ, ਤੇ ਨਾਲ ਆਪਣਾ ਇੱਕ ਤੁਹਾਡਾ ਬਲੌਗਰ ਤੁਸੀਂ ਦੇਖ ਹੀ ਲਿਆ। ਤੇ ਬਸ ਜੁੜੇ ਰਹੋ ਬਲੌਗ ਦੇ ਨਾਲ। ਤੇ ਆਪਾਂ ਲੋ ਬਈ ਅੱਜ ਵਿਊ ਚੈੱਕ ਕਰੋ, ਤੇ ਪੂਰਾ ਡਰਾਈਵਰ ਵਾਲਾ ਵਿਊ ਸੀਗਾ। ਤੇ ਬਾਕੀ ਆਪਾਂ ਸਰਸਿਆ ਰੋਡ ਚੜਾ ਲਿਆ, ਤੇ ਮਾੜੀ ਮਾੜੀ ਮੱਠੀ ਮੱਠੀ ਠੰਡ ਜੀ ਲੱਗਦੀ ਹੈਗੀ, ਤੇ ਪੂਰਾ ਘੈਂਟ ਕੰਮ ਹੋ ਰਿਹਾ ਹੈਗਾ। ਆਹ ਦੇਖੋ ਬਈ ਅੰਮ ਟੰਮ ਟੰਮ ਟੰਮ। ਤੇ ਬਾਕੀ ਤੁਹਾਨੂੰ ਇਹਦਾ ਮੂੰਹ ਦਿਖਾਉਣੇ ਆਪਾਂ ਜਾ ਕੇ, ਤੁਹਾਨੂੰ ਪਹਿਚਾਣ ਕਰਾਉਣੇ ਆ ਵੀ ਕਿਹੜਾ ਹੈਗਾ। ਹੋਈ ਮਿੱਤਰੋ, ਰਾਈਡਰਾਂ ਨੂੰ ਮੀਂਹ ਘੇਰ ਲਿਆ, ਤੇ ਪਰ ਕੋਈ ਗੱਲ ਨਹੀਂ, ਜਿੱਤਾਂਗੇ ਮੈਦਾਨ ਆਪਾਂ, ਤੇ ਕਿਵੇਂ ਨਾ ਕਿਵੇਂ ਕਰਕੇ ਪਹੁੰਚਾਂਗੇ ਆਪਾਂ।
ਸਾਨੂੰ ਭਾਈ ਮੀਂਹ ਨੇ ਰੋਕਤਾ ਸੀ, ਅਸੀਂ ਇੱਕ ਚੀਜ਼ ਰੁਕੇ ਸੀਗੇ
ਹਰਿਆਣਾ ਰਾਜ ਪਰਿਵਹਨ ਬੱਸ ਸਟਾਪ ਪੰਜੂਆਣਾ ਸਿਰਸਾ ਪ੍ਰਾਰਥਨਾ ਪਰ। ਓਕੇ।
ਅਸੀਂ ਪਰ ਮੰਨੇ ਨਹੀਂ।
ਲੋ ਦੇ ਵਿੱਚ ਲੋ ਬਈ ਮਿੱਤਰੋ, ਤੇ ਗੱਡੀਆਂ ਦੇ ਵਿੱਚ ਪਵਾ ਕੇ ਤੇਲ, ਤੇ ਆਪਣੇ ਮੋਟਰਸਾਈਕਲ ਤੇ ਬਾਈਕਲ ਦੇ ਵਿੱਚ ਪਵਾ ਕੇ ਤੇਲ, ਤੇ ਮਿੱਤਰੋ ਤੇ ਚੱਲਦੇ ਆਪਾਂ ਟਿੱਬਿਆਂ ਵੱਲ ਨੂੰ, ਤੇ ਤੁਹਾਨੂੰ ਕਰਾਉਣੇ ਆ ਦਰਸ਼ਨ ਰਾਜਸਥਾਨ ਦੇ ਵਿੱਚ ਅੱਜ, ਤੇ ਪੂਰੇ ਘੈਂਟ ਘੈਂਟ ਵਿਊ ਲੈ ਕੇ ਆਵਾਂਗੇ ਆਪਾਂ ਬਈ। ਤੇ ਇਹਦਾ ਚਿਹਰਾ ਤੁਸੀਂ ਦੇਖ ਲਿਆ ਆਪਣਾ ਗਿੰਗਾ ਆਪਣਾ ਹਨਾ, ਜਿਹੜਾ ਸੇਵਾਦਾਰ ਹੁੰਦਾ ਆਪਣੇ ਡੇਰੇ ਤੇ। ਚਾਬੀਆਂ ਕਹਿੰਦਾ ਬਾਹਲੀਆਂ ਨਹੀਂ ਪਾਉਂਦਾ ਮੈਂ ਛੱਲੇ ਦੇ ਵਿੱਚ, ਤੇ ਇੱਕ ਚਾਬੀ ਕੱਢ ਕੇ ਤੇਰੇ ਯਾਰ ਨੇ ਝੋਲੇ ਦੇ ਵਿੱਚ ਪਾ ਰੱਖੀ ਟੈਂਕੀ ਵਾਲੀ ਤੇਲ ਵਾਲੀ। ਕਿਉਂ ਬਈ, ਇਹਦਾ ਰੀਜਨ ਕੀ ਆ?
ਬਾਹਲੀਆਂ ਫਿਰ ਲੋਕ ਖਰਾਬ ਹੋ ਜਾਂਦਾ।
ਅੱਛਾ ਕਿ ਇਹ ਗੱਲ ਮਿੱਤਰੋ ਨੋਟ ਕਰ ਲਓ ਤੁਸੀਂ ਵੀ, ਬਾਹਲੀਆਂ ਨਾਲ ਲੋਕ ਖਰਾਬ ਹੋ ਜਾਂਦਾਗਾ। ਪਹਿਲੀ ਵਾਰ ਸੁਣੀ ਗੱਲ ਮੈਂ ਵੀ ਇਹ, ਪਰ ਕੋਈ ਠੀਕ ਆ, ਇਹ ਲੋਕ ਆਡਾ, ਚਾਬੀਆਂ ਅੱਡਾ ਉਹਦਾ।
ਇਹ ਲੋਕ ਅੱਡਾ, ਇਹ ਅੱਡਾ। ਹਾਂ।
ਠੀਕ ਆ, ਤਾਂ ਕਰਕੇ ਮਿੱਤਰੋ ਚਾਬੀ ਇਹ ਰੱਖ ਲੈਂਦਾ ਕੱਢ ਕੇ।
ਕੀ ਕਰਾ ਦੀ?
ਟੈਂਕੀ ਕਰਾ ਦੀ ਚੋਬਰ ਨੇ ਫੁੱਲ ਮਿੱਤਰੋ। ਤੇ ਬਾਕੀ ਚੱਲਦੇ ਆਂ ਤੇ ਹੁਣ ਆਪਾਂ ਮੈੜੀ ਦੇ ਵਿੱਚ। ਉਹ ਬਈ ਇੱਥੋਂ ਦੀ ਹਾਈਲੈਕਸ ਗੱਡੀ ਨਿਕਲ ਗਈ ਤੇ ਆਪਣਾ ਬਲੌਗਰ ਕਹਿੰਦਾ ਕਹਿੰਦਾ
ਚੱਲ ਪਿਆ ਓਏ।
ਚੱਲ ਪਿਆ ਓਏ, ਤੇ ਆਪਣਾ ਵੀ ਮੋਟਰਸਾਈਕਲ ਥੋੜਾ ਜਿਹਾ ਖੜ ਜਾਂਦਾਗਾ, ਪਰ ਕੋਈ ਗੱਲ ਨਹੀਂ, ਆਪਾਂ ਡਿੱਗਦੇ ਢਾਉਂਦੇ ਆਪਾਂ ਨੂੰ ਬਾਈ ਲੈ ਹੀ ਜਾਊਗਾ ਆਪਾਂ ਨੂੰ ਮੈੜੀ ਦੇ ਮੈੜੀ ਤੇ। ਤੇ ਆਪਣਾ ਮੋਟਰਸਾਈਕਲ ਝੋਟਾ ਫਿਰ ਇਹ ਕਰਾ ਕੇ ਟੈਂਕੀਆਂ ਦੋਨਾਂ ਦੀਆਂ ਫੁੱਲ ਤੇ ਖਿੱਚਦੀ ਗੱਡੀ।
ਹੁਣ ਤੂੰ ਝੋਟਾ ਕਹਿੰਦਾ ਇਹਨੂੰ, ਕਿਤੇ ਉੱਥੇ ਜਾ ਕੇ ਇਹ ਬਿੱਲੀ ਨਾ ਵਾਂਝੇ।
ਹਾਂ ਆ ਜਾ, ਝੋਟਾ ਹੀ ਆ।
ਚੱਲ ਫਿਰ ਬਣਾਉਣੇ ਆ
ਆਇਆ, ਆ ਜਾ, ਆ ਜਾ, ਆ ਜਾ।
ਪਤਾ ਹੀ ਲੱਗ ਜੂ ਮੇਰਾ।
ਦੱਬਦੇ ਟੋਚਨ ਪਾਓ, ਟੋਚਨ ਪਾ ਲਓ।
ਪਾਵਾਂਗੇ ਤੁਹਾਡੇ ਵਾਲੇ ਦਾ।
ਹਾਂ ਆ ਆਈ ਦੱਬਦੇ ਦੁਬਦੇ ਨਹੀਂ ਝੋਟੇ ਇਹ।
ਇਹ ਨਹੀਂ ਗਰਮ ਹੁੰਦਾ, ਗਰਮ ਹੁੰਦਾ। ਆ ਜਾ ਦੋਲਣਾ ਨਾਲ ਓਏ, ਆ ਜਾ।
ਆਇਆ ਓਏ। ਲੋ ਬਈ ਰਾਈਡਰ ਜਾਂਦੇ ਹੈਗੇ ਸਰਸੇ ਵੱਲ ਨੂੰ, ਸਰਸਿਓਂ ਫੇਰ ਆਪਾਂ ਚੱਲਾਂਗੇ ਇੱਧਰ ਰਾਜਸਥਾਨ ਕਨੀ ਹੋ ਜਾਂਗੇ। ਤੇ ਆਪਣਾ ਰਾਹ ਜਿਹੜੀ ਨਾਲੀ ਆਉਂਦੀ ਆ ਹਨਾ, ਤੇ ਆਪਾਂ ਨਾਲੀ ਦੇ ਤੁਹਾਨੂੰ ਕਰਾ ਦਈਏ ਦਰਸ਼ਨ। ਆ ਦੇਖੋ ਮਿੱਤਰੋ, ਤੇ ਨਾਲੀ ਹੋ ਰਹੀ ਹੈਗੀ ਪੌਣੀ, ਤੇ ਲਗਭਗ ਉਹ ਦੇਖੋ ਲਗਭਗ ਨਾਲੀ ਹੋ ਰਹੀ ਹੈਗੀ ਪੌਣੀ ਆਪਣੀ। ਕੋਈ ਡਰਨ ਵਾਲਾ ਹਜੇ ਕੋਈ ਬੜਾ ਸਿਸਟਮ ਹੈ ਨਹੀਂਗਾ। ਤੇ ਅੱਜ ਤਰੀਕ ਹੈਗੀ ਹੈਗੀ ਪੱਚੀ ਤਰੀਕ ਹੈਗੀ ਤੇ ਦਿਨ ਹੈਗਾ ਸੋਮਵਾਰ। ਤੇ ਐਡਾ ਕੋਈ ਚੱਕਰ ਵਾਲੀ ਗੱਲ ਹੈ ਨਹੀਂ, ਐਡੀ ਕੋਈ ਚੱਕਰ ਵਾਲੀ ਗੱਲ ਹੈ ਨਹੀਂਗੀ। ਤੇ ਬਾਕੀ ਜਿਹੜੇ ਆਪਣੇ ਭਾਈ ਬਲੌਗਰ ਨੇ ਦੇਖੋ ਕਿਵੇਂ ਲੱਤਾਂ ਟੰਗ ਰੱਖੀਆਂ, ਕਿਵੇਂ ਪਤਾ ਨਹੀਂ ਬਾਹਾਂ ਨਹੀਂ ਕੱਢਦਾ ਜਾਂਦਾਗਾ, ਪਤਾ ਨਹੀਂ ਕੀ ਗੱਲਬਾਤ ਬਣਦੀ ਇਹਦੀ। ਪਾਣੀ ਵੀ ਹੈ ਨਹੀਂਗਾ ਜਿਹਨੇ ਤੇ ਲੱਤਾਂ ਟੰਗ ਰੱਖੀਆਂ, ਲੱਤਾਂ ਤੇ ਕੀ ਟੰਗ ਰੱਖੀਆਂ। ਇਹ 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 ਕਿੱਡੀ ਗਲਤੀ ਸੀ, ਐ ਲੰਘਦੀ ਹੈ ਕੋਲ ਦੀ ਗੱਡੀ।
ਹੈਗੀ ਗਲਤੀ।
ਆ ਦੇਖੋ ਬਈ ਮਿੱਤਰੋ, ਗੱਡੀਆਂ ਜਮਾਂ ਐਨ ਥੱਲੇ ਲੱਗਦੀਆਂ ਆਉਂਦੀਆਂ, ਜਿਹੜੀ ਵੱਡੀ ਗੱਡੀ ਆ ਜਿਵੇਂ ਜੀਪ ਜੂਪ ਆ ਦੇਖੋ। ਤੇ ਰਾਈਡਰ ਅੱਜ ਪੂਰੇ ਖਤਰੇ ਦੇ ਵਿੱਚ ਆ ਸੱਜਣੋ। ਤੇ ਉਹ ਦੇਖੋ ਸਾਹਮਣੇ ਆਪਣੇ ਬੰਦਿਆਂ ਦਾ ਮੋਟਰਸਾਈਕਲ ਦੇਖੋ, ਪੂਰਾ ਡਿੱਬਦਾ ਜਾਂਦਾ ਟਾਇਰ। ਆਹ ਦੇਖੋ ਮਿੱਤਰੋ, ਛੱਲਾਂ ਮਾਰਦੀਆਂ ਆਉਂਦੀਆਂ ਗੱਡੀਆਂ ਤੇ ਪੂਰਾ ਬੁਰਾ ਹਾਲ ਹੋ ਰਿਹਾ ਇਸ ਦਾ ਸਰਸੇ ਦਾ। ਤਾਂ ਆਪਾਂ ਤਾਂ ਐਂ ਕਹਿੰਦੇ ਸੀਗੇ ਵੀ ਭਾਈ ਮੀਂਹ ਹੈ ਨਹੀਂਗਾ,
ਇੰਜੋਏ ਕਰਾਂਗੇ।
ਹੈ ਇੰਜੋਏ ਕਰਾਂਗੇ। ਤੇ ਪਾਣੀ ਤਾਂ ਭਰਾਵਾ ਇੱਥੇ ਟੋਭਾ ਮਾਰ ਰਿਹਾਗਾ ਦੋਨੇ ਪਾਸੇ। ਤੇ ਹੈਗਾ ਆਪਣਾ ਜਿਹੜਾ ਅੱਡੇ ਤੋਂ ਜਿਹੜਾ ਸਾਹਮਣੇ ਪੁਲ ਆਉਂਦਾ, ਅੱਡੇ ਤੋਂ ਜਿਹੜਾ ਸਾਹਮਣੇ ਪੁਲ ਆਉਂਦਾ ਗਾ, ਆਪਾਂ ਸਿੱਧੀ ਗਲੀ ਲੰਘ ਜਾਂਦੇ ਹੈਗੇ ਆਪਣੇ ਡੇਰੇ ਡੇਰੇ ਕਣੀ। ਆਪਣੇ ਨੰਗਲ ਡੈਮ ਬਣ ਰਿਹਾ ਮਿੱਤਰੋ, ਨੰਗਲ ਡੈਮ। ਆਹ ਦੇਖੋ ਗੱਡੀ ਜੀ ਛੱਲਾਂ ਮਾਰਦੀ ਜਾਂਦੀ ਆ ਮਿੱਤਰੋ। ਤੇ ਇੱਥੇ ਹੈਗਾ ਪੂਰਾ ਝੋਨਾ ਲੱਗਿਆ ਹੋਇਆ ਹਨਾ, ਤੇ ਨਾਲੇ ਨਾਲ ਨਰਮ ਹੈਗਾ। ਤੇ ਚੱਲ ਰਲਵੇਂ ਮਿਲਵੇਂ ਜੇ ਬਾਹਣਾਂਗੇ ਵਧੀਆ ਵੀ ਇਹ ਚੱਲ ਕੁਛ ਡੰਗਾ ਲਾਊ ਜੇ ਵੀ ਆ। ਤੇ ਬਾਕੀ ਜੁੜੇ ਰਹੋ ਬਲੌਗ ਦੇ ਨਾਲ ਆਪਣੇ ਦੇ ਨਾਲ, ਤੁਹਾਨੂੰ ਦਿਖਾਵਾਂਗੇ ਰਾਜੇ ਦੇ ਆਪਣੇ ਰਾਜੇ ਦੇ ਨਾਲ, ਤੇ ਤੁਹਾਨੂੰ ਦਿਖਾਵਾਂਗੇ ਆਪਣੀ ਫਸਲ ਦਾ ਬਦਲਾਅ ਵੀ ਹੁੰਦਾ ਦਿਖਾਵਾਂਗੇ, ਤੇ ਕੀ ਉਧਰ ਕੀ ਕਿਹੜੀ ਫਸਲ ਹੁੰਦੀ ਆ, ਕਿਵੇਂ ਹੁੰਦੀ ਆ ਵੀ।
ਆਪਣੇ ਪਰਿਆਵਰਨ ਤੇ ਨਿਰਭਰ ਹੈ ਕਿ ਕਿਵੇਂ ਕੁਛ ਆ, ਵੀ ਧਰਤੀ ਦਾ ਪਾਣੀ ਹੈਗਾ ਕਿ ਹੈ ਨਹੀਂਗਾ। ਸਾਰੀਆਂ ਗੱਲਾਂ ਬਾਤਾਂ ਆਪਾਂ ਕਰਾਂਗੇ। ਤੇ ਕੇਰਾਂ ਤਾਂ ਇੱਥੇ ਹੈਗਾ ਨਰਮਾ ਤੇ ਝੋਨਾ ਲੱਗਦਾਗਾ, ਆਪਾਂ ਪੰਜਾਬੀ ਦੇ ਵਿੱਚ ਕਹਿ ਦਈਏ ਹਨਾ। ਤੇ ਬਾਕੀ ਤੁਹਾਨੂੰ ਦਿਖਾਉਣੇ ਹੈਗੇ ਆਪਾਂ ਰਸਤੇ ਵਿੱਚ ਜਾਂਦੇ ਹੋਏ ਵੀ ਕਿਹੜੀ ਕਿਹੜੀ ਫਸਲ ਦੇ ਬਦਲਾਅ ਆਉਂਦੇ। ਲੋ ਭਾਈ, ਰਾਜਸਥਾਨ ਐਂਟਰ ਆਪਾਂ ਹਜੇ ਕਰਿਆ ਨਹੀਂਗਾ, ਪਰ ਸਿਰਸਾ ਦੀਆਂ ਹਜੇ ਕਰਿਆ ਥੋੜੀਆਂ ਮੋਟੀਆਂ ਨਹਿਰਾਂ ਦੇਖ ਲਓ ਤੇ ਬਾਕੀ ਖੇਤ ਦੇਖ ਲਓ। ਆਹ ਦੇਖੋ ਬਾਜਰਾ ਬੂਜਰਾ ਚੱਲ ਪਿਆ ਸਿਸਟਮ ਤੇ ਗਮਾਰਾ ਚੱਲ ਪਿਆ ਤੇ ਨਰਮਾ ਥੋੜਾ ਜਿਹਾ ਆਪਣੇ ਨਾਲ ਤਾਂ ਬਹੁਤ ਹਜੇ ਇੱਥੇ ਮੰਦਾ ਗਾ, ਆਪਣੇ ਬਹੁਤ ਵਧੀਆ ਫਸਲ ਹੁੰਦੀ ਆ। ਆਹ ਦੇਖੋ ਸਰੇ ਬਰਾਨੀ ਏਰੀਆ ਜਿਹਾ ਲੱਗਦਾ ਗਾ। ਤੇ ਬਾਕੀ ਗਾਂਹ ਦੇਖਦੇ ਆ ਕਿਵੇਂ ਦਾ ਮਾਹੌਲ ਟੱਕਰਦਾ ਆਪਾਂ ਨੂੰ। ਮਿੱਤਰੋ ਸਾਹਮਣੇ ਕਪਾਹ ਦੀ ਖੇਤੀ, ਜਿਹੜੀ ਕਿ ਕਦੇ ਕਿਸੇ ਟਾਈਮ ਆਪਣੇ ਕਣੀ ਵੀ ਹੁੰਦੀ ਸੀਗੀ, ਪਰ ਉਹ ਥੋੜੇ ਦੋ ਕਿੱਲੇ ਸੀਗੇ ਕਪਾਹ ਦੇ, ਪਰ ਆਪਣੇ ਬਹੁਤ ਘੱਟ ਗਏ ਹੁਣ। ਕੋਈ ਬਿਰਲਾ ਹੀ ਲਾਉਂਦਾ, ਕਨਾਲ ਕਨੂਲ ਲਾਉਂਦਾ, ਆਪਣੇ ਤਾਂ ਅਸਲ ਵਿੱਚ ਤਾਂ ਲਾਉਂਦਾ ਨਹੀਂਗਾ। ਪਰ ਇੱਧਰ ਰਾਜਸਥਾਨ ਏਰੀਏ ਕਣੀ ਆਪਣੇ ਸਰਸੇ ਦਾ ਲਾਸਟ ਪਿੰਡ ਜੇ ਆ ਗਏ, ਬੱਕਰੀਆਂ ਵਾਲਾ ਪਿੰਡ ਅਸੀਂ ਲੰਘ ਗਏ ਤੇ ਇੱਥੇ ਮਾੜੀ ਮੋਟੀ ਫਸਲ ਦੇ ਬਦਲਾਅ ਪੂਰੇ ਆ ਗਏ। ਬਾਜਰਾ ਬੂਜਰਾ, ਗਮਾਰਾ ਤੇ ਨਰਮਾ, ਸੁੱਕੀਆਂ ਸੱਕੀਆਂ ਪਈਆਂ ਜਮਾਰਾਂ ਵੀ, ਆਲ ਵੈਰਾਈਟੀ ਜੀ ਹੁੰਦੀ ਹੈਗੀ, ਕੁਛ ਕਹਿ ਨਹੀਂ ਸਕਦੇ ਵੀ ਕਿਹੜੀ ਹੁੰਦੀ ਆ, ਵੀ ਸਾਰੀਆਂ ਵੈਰਾਈਟੀਆਂ ਹੀ ਕਰ ਲੈਂਦੇ ਆ ਇਹ। ਤੇ ਆ ਮਿੱਤਰੋ ਨਾਲ ਆ ਗਿਆ ਕੋਈ, ਮੈਂ ਤਾਂ ਆਹ ਨਾਲੇ ਸਿਰ ਤੇ ਹੁੰਦੀਆਂ ਸਾਰੀਆਂ ਫਸਲਾਂ ਹਨਾ ਇਹ। ਆ ਨਾਲ ਆ ਗਿਆ ਤੇ ਹੋ ਖੜੀ ਉਧਰ ਵਾਲੀ ਟਰਾਲੀ ਜੀ, ਇਹ ਚੱਕ ਕੇ ਲੈ ਜਾਂਦੇ ਹੈਗੇ, ਕਦੇ ਕਿਤੇ ਲੈ ਜਾਂਦੇ, ਕਦੇ ਕਿਤੇ ਲੈ ਜਾਂਦੇ ਆ। ਲਓ ਬਈ ਆਪਾਂ ਨੂੰ ਇਹ ਜਾਂਦੀ ਚੀਜ਼ ਬਹੁਤ ਸੋਹਣੀ ਲੱਗੀ ਸੀ, ਪਿੰਡ ਡੋੜਕਾ। ਤੇ ਦੇਖੋ ਪੂਰਾ ਘੈਂਟ ਅੱਡਾ ਬਣਿਆ ਹੋਇਆ ਹੈਗਾ ਤੇ ਨੇੜੇ ਤੇੜੇ ਮੈਨੂੰ ਤਾਂ ਲੱਗਦਾ ਇਹੋ ਜਿਹਾ ਅੱਡਾ ਨਹੀਂ ਹੋਣਾ ਕਿਤੇ ਵੀ। ਤੇ ਜਾਂਦੇ ਹੋਏ ਸਾਨੂੰ ਅਸੀਂ ਧਿਆਨ 'ਚ ਸਾਡੇ 'ਚ ਆ ਤਾਂ ਗਈ ਸੀ ਗੱਲ, ਪਰ ਅਸੀਂ ਜਲਦੀ ਜਲਦੀ 'ਚ ਲੰਘ ਗਏ। ਪਰ ਦੇਖੋ ਪੂਰਾ ਸੋਹਣਾ ਵਿਊ ਹੈਗਾ। ਮਿੱਤਰੋ ਡੂਕੜਾ ਡੂਕੜਾ ਲੰਘ ਗਏ ਆਪਾਂ, ਗਊਸ਼ਾਲਾ ਲੰਘ ਗਏ ਤੇ ਬਹੁਤ ਸੋਹਣਾ ਪਿੰਡ ਸੀਗਾ।
ਸਾਡਾ ਵੀ ਦੁਖਣ ਲੱਗ ਗਿਆ ਧੂਪੜਾ।
ਉਹ ਸਾਡਾ ਵੀ ਡੂਕੜਾ ਦੁਖਣ ਲੱਗ ਗਿਆ ਬਈ, ਬਾੜ ਬਹੁਤ ਹੈਗੀ। ਤੇ ਟਿੱਬੇ ਚੱਲ ਪਿਆ, ਦੇਖੋ ਟਿੱਬੇ ਉਹ ਸਾਹਮਣੇ। ਉਹ ਬਈ ਮਿੱਤਰੋ ਤੇ ਡੂਕੜਾ ਟੱਪ ਗਏ ਸੀ ਆਪਾਂ, ਡੂਕੜਾ ਡੂਕੜਾ ਪਿੰਡ ਹੈਗਾ ਆ ਸਾਹਮਣੇ ਵਾਲਾ, ਤੇ ਇਹਦੇ ਬਸ ਪਰਲੇ ਪਾਸੇ ਪਿੰਡ ਰਹਿ ਜਾਂਦਾ ਹੈਗਾ। ਤੇ ਆਪਾਂ ਡੂਕੜਾ ਟੱਪ ਕੇ ਤੇ ਹੁਣ ਆਪਾਂ ਗਾਂਹ ਚੱਲਦੇ ਆਂਗੇ। ਇੱਥੋਂ ਦੀ ਫਸਲਬਾੜੀ ਕੇਰਾਂ ਚੈੱਕ ਕਰੋ, ਨਰਮਾ ਤਾਂ ਹੈਗਾ ਠੀਕ ਹੀ, ਉਹ ਦੇਖੋ ਸਾਹਮਣੇ ਬਿਰਲਾ ਨਰਮਾ ਹੈਗਾ, ਚੱਲ ਟਾਈਮ ਪਾਸ ਹੁੰਦਾ ਹੋਊਗਾ। ਤੇ ਇਧਰਲੇ ਪਾਸੇ ਗਮਾਰਾ ਹੈਗਾ ਤੇ ਗਮਾਰਾ ਹੈਗਾ ਸੋਹਣਾ। ਤੇ ਇੱਧਰ ਆਪਣਾ ਯਾਮਾ ਚੱਲੀ ਜਾਂਦਾ ਤੇ ਗਿੰਗ ਵੀ ਵਾਕਿੰਗ ਕਰੀ ਜਾਂਦਾ, ਗਿੰਗ ਥੱਕ ਗਿਆ ਗਿੰਗ ਗਿੰਗ ਕਹਿੰਦਾ ਮੈਂ ਤੇ, ਪਰ ਕੋਈ ਗੱਲ ਨਹੀਂ, ਗਮਾਰੇ ਚੰਗੇ ਗਿੰਗਾ ਨਾ ਇੱਥੇ, ਆਹੀ ਗਮਾਰੇ ਸੋਹਣੇ ਆ, ਦੇਖਣ ਨੂੰ ਸੋਹਣੇ ਲੱਗਦੇ ਆ। ਮੂੰਗੀ ਵੀ ਖੜੀ ਆ ਸਾਹਮਣੇ। ਤੇ ਬਾਕੀ ਇੱਕ ਗੱਲ ਹੋਰ ਹੈ, ਇਹਦੇ ਕੱਖ ਕੁੱਖ ਜਮਾ ਵੀ ਹੈ ਨਹੀਂਗਾ।
ਪਤਾ ਨਹੀਂ ਸਪਰੇਅ ਕਰੀ ਹੈ ਕਿ ਉਹੀ ਹੈ ਨਹੀਂਗਾ।
ਇਹ ਤਾਂ ਕਿੱਥੇ ਕਰਦੇ ਆ ਇਹ।
ਅੱਛਾ, ਕਿ ਫਿਰ ਤਾਂ ਉਹੀ ਨਹੀਂ ਕੱਖ ਹੁੰਦਾ ਬਈ ਇੱਥੇ।
ਮਿਹਨਤ ਬਹੁਤ ਕਰਦੇ ਆ ਲੋਕ।
ਮਿਹਨਤ ਬਹੁਤ ਕਰਦੇ ਆ, ਬਾਕੀ ਕਸੀਆ ਕੁਸੀਆ ਲੈ ਕੇ ਫਿਰਦੇ ਰਹਿੰਦੇ ਆ ਨਾ।
ਹੂੰ।
ਆਹ ਸਾਹਮਣੇ ਮੂੰਗਫਲੀ ਬਾਈ, ਇਹ ਮੂੰਗਫਲੀ, ਮੂੰਗੀ, ਨਰਮਾ, ਜਮਾਰ, ਬਾਜਰਾ ਤੇ ਹੋਰ ਕਈ ਫਸਲਾਂ ਹੁੰਦੀਆਂ ਯਾਰ ਇੱਥੇ। ਲਗਭਗ ਸਾਰੀਆਂ ਫਸਲਾਂ ਹੀ ਕੱਢਦੇ ਆ। ਦੇਖੋ ਜਿਵੇਂ ਆਹ ਸਾਹਮਣੇ ਮੂੰਗੀ ਖੜੀ ਛੋਟੀ ਛੋਟੀ।
ਮਿਕਸ ਖੇਤੀ ਹੁੰਦੀ ਹੈ ਇੱਥੇ।
ਹੂੰ ਬਈ ਉਹ ਉਧਰ ਆਪਣੇ ਸਾਹਮਣੇ ਬਲੌਗਰ ਲੱਗਿਆ ਪਿਆ, ਬਾਈ ਬਾਰੇ ਇੰਟਰੋ ਲਈ ਜਾਂਦਾਗਾ ਤੇ ਕਿਵੇਂ ਕੁਛ ਫਸਲ ਹੁੰਦੀ ਆ। ਤੇ ਆਪਾਂ ਥੋੜੇ ਪਿੱਛੇ ਰਹਿ ਗਏ ਸੀਗੇ ਹਨਾ, ਤੇ ਆਪਾਂ ਰੁਕ ਗਏ ਸੀ ਰਾਹ ਦੇ ਵਿੱਚ। ਤੇ ਆਹ ਦੇਖੋ ਤੇ ਜਮਾ ਬਾਣ ਖਾਲੀ ਪਏ ਹੈਗੇ ਤੇ ਇਹ ਮੀਂਹ ਦੇ ਪਾਣੀ ਤੇ ਹੀ ਨਿਰਭਰ ਹੈਗੇ ਬਾਈ ਹਨਾ। ਮੇਰੇ ਹਿਸਾਬ ਨਾਲ ਪਾਣੀ ਇੱਥੇ ਬਹੁਤ ਘੱਟ ਆ, ਬਹੁਤ ਘੱਟ। ਤੇ ਖਾਰਾ ਤਾਂ ਹੈਗਾ ਹੀ ਹੈਗਾ, ਗੱਲ ਕਰ ਪਾਣੀ ਵੀ ਨਹੀਂ ਬਣਦਾ ਮੇਰੇ ਹਿਸਾਬ ਨਾਲ ਇੱਥੇ ਪੂਰਾ। ਤੇ ਕਿਉਂਕਿ ਖਾਰੇ ਪਾਣੀ ਜਿੱਥੇ ਮਾੜਾ ਮੋਟਾ ਵੀ ਬਣਦਾ ਗਾ ਤੇ ਉੱਥੇ ਫਸਲ ਨਹੀਂ ਹੁੰਦੀ ਏਡੀ ਗੱਲਬਾਤ। ਤੇ ਤਾਂ ਕਰਕੇ ਇਹ ਬਾਣ ਇਹ ਖਾਲੀ ਆ ਲਗਭਗ। ਤੇ ਪਰਲੇ ਪਾਸੇ ਬਾਈ ਨੇ ਮੂੰਗੀ ਬੀਜ ਰੱਖੀ ਆ, ਕੁਛ ਰਿੰਡ ਬੀਜ ਰੱਖੇ ਹੈਗੇ ਤੇ ਕੁਛ ਬਾਜਰਾ ਬੀਜ ਰੱਖਿਆ ਹੈਗਾ। ਦੇਖੋ ਮਿੱਤਰੋ, ਇੱਧਰ ਬਸ ਫਸਲ ਜੇ ਇੱਕ ਨਹੀਂ ਹੁੰਦੀ, ਜਿਵੇਂ ਵਿੱਚ ਵਿੱਚ ਬਾਜਰਾ ਛਿੱਟਾ ਦੇ ਰੱਖਿਆ ਹੈਗਾ ਤੇ ਵਿੱਚ ਵਿੱਚ ਪੂਰੀ ਮੂੰਗੀ ਖੜੀ ਹੈਗੀ, ਤੇ ਆਪਣਾ ਬਾਜਰੇ ਨੂੰ ਡੁੰਗ ਕੇ ਤੇ ਮੂੰਗੀ ਨੂੰ ਵੱਢ ਲੈਣਗੇ ਤੇ ਐਂ ਕਰਕੇ ਸਿਸਟਮ ਚੱਲੀ ਜਾਂਦਾ ਇਹਨਾਂ ਦਾ ਬਾਈਆਂ ਦਾ। ਤੇ ਉਹ ਸਾਹਮਣੇ ਦੇਖੋ ਰਿੰਡ, ਉਹ ਸਾਹਮਣੇ ਰਿੰਡ ਬੀਜ ਰੱਖੇ ਹੈਗੇ। ਮਿੱਤਰੋ, ਇੱਥੇ ਹੈਗੀ ਛੋਟੀ ਜੀ ਮਾਰਕੀਟ ਤੇ ਇੱਥੇ ਚੌਂਕ ਤੇ ਇਧਰਲੇ ਪਾਸੇ ਤਾਂ ਰਹਿ ਜਾਂਦਾ ਹੈਗਾ ਨੌਰ ਤੇ ਇਧਰਲੇ ਪਾਸੇ ਰਹਿ ਜਾਂਦਾ ਆਪਣਾ ਸਰਸਾ ਤੇ ਉਧਰਲੇ ਪਾਸੇ ਰਹਿ ਜਾਂਦਾ ਹੈਗਾ ਆਪਣੇ ਗੁੱਗਾ ਮੈੜੀ, ਠੀਕ ਆ। ਤੇ ਬਸ ਹੁਣ ਆਪਾਂ ਚੱਲਦੇ ਆਂਗੇ ਗੁੱਗਾ ਮੈੜੀ ਕਣੀ। ਉਹ ਦੇਖ ਜਮਾਲ ਦਾ ਇਹ ਆਪਣਾ ਸਰਸੇ ਜ਼ਿਲ੍ਹੇ ਦਾ ਲਾਸਟ ਪਿੰਡ ਆ ਇਹ। ਤੇ ਜਿਵੇਂ ਆਪਣੇ ਪੰਜਾਬ ਦੇ ਜੋ ਆਪਣੇ ਏਰੀਏ ਦੇ ਵਿੱਚ ਪੰਜਾਬ ਆ ਹੁਣ ਹਨਾ, ਪੰਜਾਬ ਦਾ ਆਪਣਾ ਹਰਿਆਣੇ ਦੇ ਵਿੱਚ ਲਾਸਟ ਪਿੰਡ ਹੈਗਾ। ਉਧਰਲੇ ਪਾਸੇ ਫੱਗੂ ਵਾਲੇ ਪਾਸੇ ਸੂਰਤੀ ਆ, ਤੇ ਸੂਰਤੀਆਂ ਨੂੰ ਜਿਵੇਂ ਵੱਧ ਆਪਣੇ ਤਰੱਕੀ ਮਿਲੀ ਹੋਈ ਹੈਗੀ, ਉਵੇਂ ਇੱਥੋਂ ਦਾ ਜਿਹੜਾ ਆਪਣੇ ਸਰਸੇ ਦਾ ਪਿੰਡ ਆ, ਸਰਸੇ ਜ਼ਿਲ੍ਹੇ ਦਾ ਪਿੰਡ ਹੈਗਾ ਤੇ ਹਰਿਆਣੇ ਦਾ ਲਾ ਲਓ ਲਾਸਟ ਪਿੰਡ ਆ ਹਨਾ ਇਹ। ਇਹ ਤੋਂ ਬਾਅਦ ਚ ਰਾਜਸਥਾਨ ਐਂਟਰ ਹੋ ਤੇ ਜਮਾਲ ਸਿਰਸੇ ਦਾ ਤੇ ਆਪਣੇ ਹਰਿਆਣਾ ਦਾ ਕਹਿ ਸਕਦੇ ਆ ਲਾਸਟ ਪਿੰਡ ਹੈਗਾ। ਬਹੁਤ ਤਰੱਕੀ ਹੈਗੀ ਇੱਥੇ। ਤੇ ਫਿਰ ਆਪਾਂ ਕਰਦੇ ਆ ਗੱਲਬਾਤ ਗਾਂਹ ਜਾ ਕੇ ਤੇ ਕੇਰਾਂ ਦਾ ਪਿਆ ਦੀ ਇਹਨਾਂ ਨੂੰ ਚਾਹ ਪਾਣੀ ਆਪਾਂ। ਲਓ ਬਈ, ਸੰਗਤ ਖੜੀ ਆ ਆਪਣੀ ਚਾਹ ਪੀਣ ਵਾਸਤੇ ਤੇ ਕੋਈ ਗੱਲ ਨਹੀਂ, ਬਣਾ ਲਾ।
और तो भूल गए।
ਤੇ ਕਿੰਨੇ ਕਿਲੋਮੀਟਰ ਤਾਂ ਆਊ ਆਪਣਾ ਇੱਥੇ ਨਾਲ ਗੁੱਗਾ ਮੈੜੀ? ਕਿੰਨੇ ਕਿਲੋਮੀਟਰ ਆ?
ਵੀਹ ਹੈ।
बीस बीस किलोमीटर रहेगा भाई। पर कोई बात नहीं, खींच लेंगे टाइम को और बाट को, है ना काले?
हम्म।
हैं?
ਮੀਂਹ ਨੇ ਐਸਾ ਟੋਆ ਪਾਟਾ ਹੈ, ਨਾ ਲਾਂਘਾ ਜਾਤਾ ਨਾ ਟਾਪਾ ਜਾਤਾ ਹੈ।
हाँ, ना ना गया ना टा भाई। हाँ, क्यों है ਡੂਡ ਫਨ।
ਲੱਗੀ ਪਈ ਹੈ, ਕਿਹੜਾ ਚਾਹ ਚੁ ਪਿਓ।
ਬਈ ਹਰਿਆਣੇ ਦਾ ਲਾਸਟ ਪਿੰਡ ਜਮਾਰ, ਤੇ ਆਪਾਂ ਇੱਥੋਂ ਹੁੰਨੇ ਆ ਰਵਾਨਾ ਤੇ ਰਾਜਸਥਾਨ ਦੇ ਵਿੱਚ ਐਂਟਰੀ ਕਰਦੇ ਆ। ਤੇ ਸਾਨੂੰ ਪਿੱਛੇ ਡੈਫੀਨੇਸ਼ਨ ਆਪਾਂ ਜੀ ਦੱਸ ਹੀ ਦਿੱਤੀ। ਬਹੁਤ ਵਧੀਆ ਪਿੰਡ ਹੈਗਾ ਤੇ ਬਾਕੀ ਫੈਸਿਲਿਟੀਆਂ ਬਹੁਤ ਆ ਇੱਥੋਂ, ਮਾਰਕੀਟ ਪੂਰੀ ਵਧੀਆ ਹੈਗੀ ਇੱਥੇ। ਤੇ ਬਾਕੀ ਰਾਜਸਥਾਨ ਦਾ ਵਿਊ ਦਿਖਾਉਣੇ ਤੁਹਾਨੂੰ। ਓ ਬਈ ਮਿੱਤਰੋ, ਤੇ ਆਪਾਂ ਕਰ ਗਏ ਰਾਜਸਥਾਨ ਦੇ ਵਿੱਚ ਐਂਟਰੀ। ਤੇ ਲੈ ਲੈ ਇੱਕ ਦੋ ਤਿੰਨ, ਲੈ ਬਈ ਮਿੱਤਰੋ, ਤੇ ਆਪਾਂ ਰਾਜਸਥਾਨ ਆ ਗਏ, ਰਾਜਸਥਾਨ। ਤੇ ਕੋਈ ਬਾਹਲਾ ਬਦਲਾਵ ਨਹੀਂ ਆਇਆ ਫਸਲਾਂ ਦੇ ਵਿੱਚ, ਉਹੀ ਫਸਲਾਂ ਚੱਲ ਰਹੀਆਂ ਹੈਗੀਆਂ। ਜਵਾਰ ਹੋ ਗਈ ਤੇ ਨਰਮਾ ਹੋ ਗਿਆ, ਮੂੰਗੀ ਹੋ ਗਈ, ਬਸ ਚੱਲੀ ਜਾਂਦਾ ਸਿਸਟਮ ਜਿਵੇਂ ਚੱਲੀ ਜਾਂਦਾ। ਪਰ ਇੱਥੇ ਫਸਲਾਂ ਥੋੜੀਆਂ ਮੈਨੂੰ ਲੱਗਦਾ ਚੰਗੀਆਂ ਆ ਗਈਆਂ ਹਨਾ ਗਈਆਂ, ਠੀਕ ਹੈ ਇੱਥੇ ਸਿਸਟਮ। ਬਾਕੀ ਬਾਣ ਵੀ ਪੱਧਰ ਆ ਗਏ। ਬਾਕੀ ਦੇਖਦੇ ਆ ਕੀ ਸਿਸਟਮ ਬਣਦਾ ਗਾਂਹ ਜਾ ਕੇ, ਆਪਾਂ ਰੀਲਾਂ ਰੂਲਾਂ ਕੱਢਦੇ ਆ ਟਿੱਬਿਆਂ ਦੇ ਜਾ ਕੇ। ਉਹ ਮਿੱਤਰੋ, ਪੂਰੀ ਮੂੰਗੀ ਰਾਜਸਥਾਨ, ਆਪਾਂ ਕਹਿ ਨਹੀਂ ਸਕਦੇ ਵੀ ਆਪਾਂ ਰਾਜਸਥਾਨ ਦੇ ਏਰੀਆ ਦੇ ਵਿੱਚ ਫਿਰਦੇ ਆ ਨਾ। ਮੂੰਗੀ ਪੂਰੀ ਟੌਪ ਦੀ ਆ ਇੱਥੇ, ਤੇ ਗਮਾਰਾ ਥੋੜਾ ਜਿਹਾ ਹਜੇ ਨਰਮ ਹੈਗਾ। ਤੇ ਮੂੰਗੀ ਮੰਗੀ ਪੂਰੀ ਪਤਾ ਨਹੀਂ ਕਿਵੇਂ ਕੁਛ ਹੈਗਾ, ਕਿਵੇਂ ਸਿਸਟਮ ਆ, ਪੂਰੀ ਸੋਹਣੀ ਆ ਜਿੱਥੇ ਮੂੰਗੀ ਹੈਗੀ ਆ। ਦੇਖੋ ਮਿੱਤਰੋ, ਆ ਜਿਵੇਂ ਹੁਣ ਫਲੀਆਂ ਜਮਾਂ ਕਾਲੀਆਂ ਹੋ ਰਹੀਆਂ ਵਿੱਚ ਵਿੱਚ ਹਨਾ। ਆਪਣੇ ਤਾਂ ਵੀ ਇੱਕ ਸਾਰ ਲਿਆਉਣ ਵਾਸਤੇ, ਪਕਾਉਣ ਵਾਸਤੇ ਫਲੀਆਂ ਗਰਾਮੋ ਸਪਰੇਅ ਕਰ ਦਿੰਦੇ ਆ, ਪਰ ਇਹ ਗਰਾਮੋ ਸਪਰੇਅ ਨਹੀਂ ਕਰਦੇ, ਇਹ ਬਸ ਫਲੀਆਂ ਤੋੜਦੇ ਆ ਲੇਬਰ ਲਾ ਕੇ ਹਨਾ ਕਿੰਗ। ਇਹ ਲੇਬਰ ਲਾ ਕੇ ਫਲੀਆਂ ਤੋੜ ਲੈਂਦੇ ਆ ਤੇ ਬਸ ਜਾਂ ਹੜੰਬੇ ਨਾਲ ਕੱਢ ਲੈਂਦੇ ਹੈਗੇ।
ਜਾਂ ਹੜੰਬੇ ਨਾਲ।
ਤੇ ਬਸ ਇਦਾਂ ਫਸਲ ਦਾ ਇਹ ਆਪਣਾ ਫਸਲ ਦਾ ਪਕਾ ਪਕਾਉਂਦੇ ਹੈਗੇ, ਉਸ ਤੋਂ ਬਾਅਦ ਚ ਕੱਢ ਲੈਂਦੇ ਹੜੰਬੇ ਹੜੁੰਬੇ ਨਾਲ। ਤੇ ਕੁਛ ਕੁ ਵਾਹਣ ਵਿਹਲੇ ਹੀ ਪਿਆ। ਦੇਖੋ, ਰਾਜਸਥਾਨ ਦੀ ਫੀਲਿੰਗ ਆਉਣ ਲੱਗ ਜਾਂਦੀ ਆ। ਜਿੱਥੇ ਬਸ ਟਿੱਬਿਆਂ ਦੇ ਉੱਤੇ ਜੰਡ ਆ ਗਏ ਨਾ, ਉੱਥੇ ਸਮਝ ਲਿਓ ਜੰਡ ਆ ਗਏ, ਛੋਟੇ ਛੋਟੇ ਨਿੰਮ ਆ ਗਏ ਤੇ ਉੱਠ ਬੈਠਾ ਸਾਹਮਣੇ। ਅੱਜ ਵੀ ਬਈ ਇੱਥੇ ਪੁੱਠਾਂ ਨਾਲ ਖੇਤੀ ਹੁੰਦੀ ਆ। ਤੇ ਆਹ ਵੀਰ ਸਾਡਾ ਖੇਤੀ। ਹੋਰ ਬਾਈ ਜੀ,
ਖੇਤਾਂ 'ਚ ਬਹੁਤ ਰੌਣਕ ਆ।
ਖੇਤਾਂ ਦੇ ਵਿੱਚ ਬਹੁਤ ਰੌਣਕ ਆ, ਜਿਵੇਂ ਆਪਣੇ ਰੌਣਕ ਬਹੁਤ ਘੱਟ ਹੁੰਦੀ ਆ। ਲੋ ਬਈ, ਆ ਚਾਹ ਚੂ ਪੀਣ ਵਾਸਤੇ ਆ ਦੇਖੋ ਬਾਈਆਂ ਨੇ ਪੂਰੇ ਸਰਾ ਤੰਬੂ ਤੰਬੂ ਲਾਏ ਹੈਗੇ। ਤੇ ਇੱਥੋਂ ਗੁੱਗਾ ਮੈੜੀ ਥੋੜੀ ਬਾਟ ਹੀ ਰਹਿ ਗਿਆ, ਸੱਤ ਕਿਲੋਮੀਟਰ ਰਹਿ ਗਿਆ ਗੁੱਗਾ ਮੈੜੀ। ਤੇ ਬਾਕੀ ਆਪਾਂ ਜਾ ਕੇ ਦੇਖਦੇ ਆ ਕੀ ਗੱਲਬਾਤ ਹੈਗੀ। ਤੇ ਪੂਰਾ ਇੰਜੋਏ ਕਰਦੇ ਗਏ ਆ ਆਪਾਂ, ਕੋਈ ਸੈਡ ਜੀ ਸੈਡਨੈਸ ਫੀਲਿੰਗ ਜੀ ਨਹੀਂ ਆਉਣ ਦਿੱਤੀ। ਸਾਰੇ ਆਪਣੇ ਰੌਣਕ ਮੇਲੇ ਵਾਲੇ ਬੰਦੇ ਸੀ ਸਾਰੇ ਨਾਲ ਆਪਣੇ। ਤੇ ਬਾਕੀ ਉੱਥੇ ਵੀ ਆਪਾਂ ਇੰਜੋਏ ਕਰਾਂਗੇ, ਜੁੜੇ ਰਹੋ ਬਲੌਗ ਦੇ ਨਾਲ। ਸ਼ੁਰੂਆਤ ਆ, ਸਹੀ ਗੱਲ ਆ। ਤੇ ਕਰੋ ਮਾਹੌਲ ਚੈੱਕ ਬਾਈ ਬਲੌਗਰਾਂ ਦਾ।
ਆਹ ਦੇਖੋ ਬਾਈ,
ਤੇ ਬਾਕੀ ਵਕੀਲ ਵਰਗੇ ਬਾਈ ਰੈਸਟ ਕਰਦੇ ਹੋਏ। ਤੇ ਮੂੰਗੀ ਚੈੱਕ ਕਰੋ, ਤੇ ਮੂੰਗੀ ਹੈਗੀ ਜਮਾ ਇਹ ਆਰਗੈਨਿਕ ਮੂੰਗੀ। ਤੇ ਆਪਣੇ ਦੇਖੋ ਜਮਾਂ ਪੱਧਰ ਵਾਹਣ ਦੇ ਵਿੱਚ ਵੀ ਜਮਾਂ ਪਾਣੀ ਤੋਂ ਬਿਨਾ ਮੂੰਗੀ ਹੁੰਦੀ ਆ ਨਾ ਇਹ ਜਮਾਂ। ਆਹ ਦੇਖੋ ਬਈ, ਜਿਹੜੇ ਆਪਣੇ ਪਿੰਡਾਂ ਦੇ ਵਿੱਚ ਵੇਚਦੇ ਫਿਰਦੇ ਹੁੰਦੇ ਆ ਨਾ ਬਾਈ ਉੱਠਾਂ ਦੇ ਉੱਤੇ, ਉਹ ਮੇਰੇ ਹਿਸਾਬ ਨਾਲ ਆਹ ਮੂੰਗੀ ਲੈ ਕੇ ਆਉਂਦੇ ਹੁੰਦੇ ਹੈਗੇ। ਪੂਰੀ ਆਰਗੈਨਿਕ ਮੂੰਗੀ ਆ ਇਹ ਤੇ ਪੂਰੀ ਸਿਰਾ ਗੱਲਬਾਤ ਆ ਕਿ ਪੂਰਾ ਰਾਜਸਥਾਨ ਵਾਲੀ ਫੀਲ ਆਉਂਦੀ ਆ। ਅੱਜ ਦੇਖੋ ਪੂਰਾ ਮੌਸਮ ਘੈਂਟ ਆ, ਨਹੀਂ ਤਾਂ ਗਰਮੀ ਨਾਲ ਗਰਮੀ ਹੋਈ ਜਾਂਦੇ। ਉਹ ਦੇਖੋ ਆਪਣੇ ਤਾਂ ਕੋਠਿਆਂ ਤੇ ਆ ਪੰਜ ਪੰਜ ਲੱਖ ਰੁਪਈਆ ਤੇ ਪੂਰੇ ਸਿਰੇ ਦਾ। ਇੱਥੋਂ ਦੇਖੋ ਬਈ ਆਪਣੇ ਬਾਈ ਰਾਜਸਥਾਨ ਵਾਲੇ ਕਿਵੇਂ ਟਾਈਮ ਪਾਸ ਕਰਦੇ ਹੈਗੇ। ਕੋਠਾ ਦੇਖੋ ਤੇ ਪੂਰਾ ਕੱਚਾ ਜਿਹਾ ਕੋਠਾ ਹੈਗਾ ਤੇ ਬਸ ਇਦਾਂ ਹੀ ਇਹ ਆਪਣੇ ਘੱਟ ਖਰਚੇ ਦੇ ਵਿੱਚ ਆਪਣਾ ਟਾਈਮ ਪਾਸ ਰੋਜ਼ਗਾਰ ਚੱਲੀ ਜਾਂਦਾ ਇਹਨਾਂ ਬਾਈਆਂ ਦਾ। ਤੇ ਬਸ ਇਦਾਂ ਹੀ, ਕਿਉਂਕਿ ਇਹਨਾਂ ਕੋਲੇ ਫਸਲ ਵੀ ਕੋਈ ਬਾਹਲੀ ਚੰਗੀ ਨਹੀਂ ਹੁੰਦੀ, ਜਮਾ ਔਰਗੈਨਿਕ ਫਸਲ ਕਰਦੇ ਆ। ਜਿੰਨੀ ਕੁ ਫਸਲ ਹੁੰਦੀ ਆ ਤੇ ਉਨੀ ਕੁ ਆਪਦੀ ਚ ਖੁਸ਼ ਰਹਿੰਦੇ ਆ ਬਾਈ।
गुआर में दो,
ਲੋ ਜੀ, ਆਪਣਾ ਬਾਈ ਮਿਲਿਆ ਸੀ ਹਨਾ, ਖੇਤੀਬਾੜੀ, ਬਾਈ ਵੀ ਖੇਤੀ ਕਰਦਾਗਾ
गुआर में करते हैं दो और मूंगों में तो सात आठ स्प्रे होती है।
ਤੇ ਬਾਈ ਨਾਲ ਆਪਾਂ ਗੱਲਬਾਤ ਕਰਦੇ ਆਂ।
हाँ, सुंडी की।
ਲਓ ਜੀ, ਤੇ ਤੁਸੀਂ ਆਪਣੇ ਦੱਸੋ ਹਨਾ ਵੀ ਇੱਧਰਲੇ ਪਾਸੇ ਕਿਹੜੀ ਕਿਹੜੀ ਖੇਤੀ ਹੁੰਦੀ ਆ?
ये मूंग, गुआर, बाजरा, ये होता है।
ਹਾਂ, ਹਾਂ, ਹਾਂਜੀ, ਅੱਛਾ, ਤਿੰਨ ਫਸਲਾਂ ਹੁੰਦੀਆਂ।
नहीं और होती है, नरमा भी होता है।
ਅੱਛਾ, ਵੀ ਜਾਂ ਪਰ ਜਿੱਥੇ ਵੀ ਬਾਹਲੇ ਟਿੱਬੇ ਆ ਉੱਥੇ ਇਹ ਫਸਲਾਂ ਹੁੰਦੀਆਂ, ਬਿਰਾਨੀ ਜਿਹੀ होती है।
हाँ, बिरानी होती है,
अच्छा, ते फसल कैसे भी अच्छी हो जाती है कि क्या टाइम पास है?
अच्छी हो जाती है।
अच्छी हो जाती है।
बरसात पे है तो बरसात अच्छी होगी तो अच्छी हो जाएगी।
ਠੀਕ ਆ। ਤੇ ਬਰਸਾਤ ਇਸ ਇਸ ਵਾਰ
ਬਾਤ ਚੰਗੀ ਹੋਈ ਹੈ,
अब अब वही अब अब लेट है, अब लेट हुई है बरसात,
ਅੱਛੀ ਅੱਛੀ ਹੋਈ ਹੈ ਕਿ? ਅੱਛਾ
ਲੇਟ ਹੋਈ ਹੈ।
ये देखो खराब हो गया नहीं फसल।
ਅੱਛਾ, ਤੇ ਜੇ ਪਹਿਲਾਂ ਵੀ ਪਹਿਲਾਂ ਵੀ ਬਸ ਬਰਸਾਤ ਤੇ ਬੀਜੀ ਸੀ ਇਹ ਤੇ ਅੱਛਾ, ਇਹ ਵੀ ਫਿਰ ਲੇਟ ਹੋ ਗਿਆ ਨਾ।
हाँ, बरसात से।
ਆ ਫਿਰ ਗਮਾਰਾ ਕੀ ਲੱਗਦਾ ਤੁਹਾਨੂੰ ਹੋ ਜੂਗਾ ਇਹ?
हाँ, हो जाएगा, वहाँ तो होगा,
हो जाएगा। कितना कितना बड़ा हो जाता है ये?
वहाँ इतना इतना हो जाता है।
इसके बाद इतना इतना हो जाएगा। ये तो एक गिट गिट है हैं हो जाएगा।
हाँ, हो जाएगा।
ते आप मान के चलो ऑर्गेनिक भी कोई स्प्रे करते हो या नहीं करते हो ਗਮਾਰ में?
दो स्प्रे करते हैं गुआर में।
ਤੇ ਇਹਦੇ ਮੂੰਗੀ ਦੇ ਵਿੱਚ
मूंगी बहुत होती है, सात आठ स्प्रे होती है।
ਸੱਤ ਅੱਠ ਸਪਰੇ ਹੋ ਜਾਂਦੀ ਹੈ। क्या क्यों करते हो, कैसे करते हो?
सुंडी की,
ਸੁੰਡੀ ਕੀ? ਅੱਛਾ, ਕੱਲੀ ਸੁੰਡੀ ਦੀ ਸਪਰੇ ਕਰਦੇ ਨਾ ਉਹ।
सुंडी।
ਅੱਛਾ, ਫਿਰ ਕਰਨੀ ਪੈ ਕੱਢਣੀ ਪੜਤੀ ਹੈ, ਕਿਆ ਕरें ਹਨਾ।
हाँ, करनी
ਤੇ ਇਹ ਚ ਆਪਣੇ ਗਮਾਰੇ ਵਿੱਚ ਦੋ ਉਹ ਵੀ
गुआर भी दो।
ਇਸ ਤੋਂ ਬਾਅਦ ਕੀ ਫਸਲ ਲਾਉਣੀ ਹੈ ਅੱਗੇ?
आगे तो बरसात होगी जब छोले चने हो जाएंगे, सरसों हो जाएगी।
ਠੀਕ ਆ।
ਠੀਕ ਆ। ਉਹ ਫਸਲ ਹੋ ਜਾਂਦੀ ਹੈ ਕਿ ਨਹੀਂ ਹੁੰਦੀ?
कौन सी?
ਬਰਸਾਤ ਵੀ ਮੰਨ ਕੇ ਚਲੋ ਪੈ ਜਾਂਦੀ ਆ।
अब ये खाली हो जाएगा किले, जब बरसात होगी जब चने हो जाएंगे, सरसों हो जाएगी।
ਹਾਂ ਹਾਂ, ਸਰਸੋਂ ਹੋ ਜਾਂਦੀ ਹੈ ਵੀ ਊਂ ਬਰਸਾਤ ਹੋ ਕੇ ਕਰ ਲੈਂਦੇ ਫਸਲ।
हाँ हाँ हाँ,
ਅੱਛਾ, ਠੀਕ ਹੈ। ਚੱਲ ਵੀ ਕੁੱਲ ਮਿਲਾ ਕਰ ਕਹਿ ਸਕਦੇ ਹਾਂ ਵੀ ਆਪਾਂ ਨੂੰ ਫਸਲ ਵਧੀਆ ਹੋ ਜਾਂਦੀ ਆ, ਹੋ ਜਾਂਦੀ ਆ।
हो जाती
ਚਲੋ ਠੀਕ ਹੈ ਜੀ, ਧੰਨਵਾਦ ਸਰ ਆਪਕਾ।
ठीक है।
ਤੇ।